ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਤੇ ਮੈਂ ਆਂਟੀ ਕੋਲੇ ਪਹੁੰਚਿਆ ਸੀਗਾ। ਇਹਨਾਂ ਦੇ ਵੀ ਘਰ ਦੇ ਹਾਲਾਤ ਬਹੁਤ ਜ਼ਿਆਦਾ ਮਾੜੇ ਆ। ਮੀਂਹ ਕਾਰਨ ਬਹੁਤ ਜ਼ਿਆਦਾ ਇਹਨਾਂ ਦਾ ਨੁਕਸਾਨ ਹੋ ਗਿਆ ਵਿਚਾਰਿਆਂ ਦਾ। ਤੇ ਇਹਨਾਂ ਦੇ ਵੇਖੋ ਸਾਰਾ ਘਰ, ਕਮਰੇ ਸਾਰੇ ਬਹਿ ਗਏ ਇਹਨਾਂ ਦੇ, ਠੀਕ ਆ। ਤੇ ਸਾਰੇ ਪਾਸੇ ਪਾਣੀ ਵੜ ਗਿਆ ਤੇ ਵਿਚਾਰਿਆਂ ਨੇ ਬਾਹਰ ਨਾ ਆ ਵੇਖੋ ਬਾਹਰ ਮੰਜੇੜਾ ਹੀ ਬੈਠਿਆ ਤੇ ਆ ਤਰਪਾਲ ਆ, ਤਰਪਾਲ ਦੇ ਵਿੱਚ ਪਸ਼ੂ ਵੀ ਆ ਵਿਚਾਰਿਆਂ ਕੋਲੇ। ਚਲੋ ਆਪਦਾ ਜਿੰਨਾ ਜੋਗਾ ਅਗਲਾ ਹੈਗਾ ਕਰਦਾ ਹੀ ਆ ਵੀ ਚਲੋ ਟਾਈਮ ਪਾਸ ਹੋਈ ਜਾਂਦਾ, ਇੱਕ ਪਸ਼ੂ ਪਾਲੀ ਜਾਂਦੇ ਆ। ਤੇ ਆ ਵੇਖੋ ਸਾਰਾ ਕੁਝ ਬਾਹਰ ਕੱਢ ਕੇ ਵਿਚਾਰਿਆਂ ਨੇ ਕਮਰਿਆਂ ਚੋਂ ਬਾਹਰ ਲਿਆਂਦਾ ਤੇ ਸਾਰਾ ਕੁਝ ਰੱਖੀ ਬੈਠੇ ਬਾਹਰ ਕੱਢ ਕੇ, ਤੇ ਇਹਨਾਂ ਦਾ ਸਾਰੀ ਰਾਤ ਹੀ ਕਮਰਾ ਚੋਂ ਹੀ ਗਿਆ ਤੇ ਬਹੁਤ ਬੁਰਾ ਹਾਲ ਆ। ਤੇ ਆਪਾਂ ਤਾਂ ਇਹੀ ਆਣੇ ਭਰਾਵਾਂ ਨੂੰ ਵੀ ਜਿਹੜੇ ਬੈਠੇ ਭਰਾ ਵੀ ਇਹਨਾਂ ਦੀ ਮਦਦ ਕੀਤੀ ਜਾਵੇ ਤੇ ਪਿੰਡ ਵਾਲਿਆਂ ਨੂੰ ਵੀ ਆਣਾ ਬਈ ਇੱਥੇ ਕੋਈ ਭਰਾ ਪਹੁੰਚੇ, ਠੀਕ ਆ। ਮਾਤਾ ਬਾਕੀ ਬੋਲੀ ਤੂੰ ਇੱਥੇ ਵੀ ਮੰਨ ਲਾ ਤੇਰਾ ਕਿੰਨਾ ਨੁਕਸਾਨ ਹੋ ਗਿਆ? ਆਜੋ ਮਾੜਾ ਜਿਹਾ।
ਬਾਈ ਜੀ, ਅਸੀਂ ਬਹਿ ਕੇ ਰਾਤ ਕੱਟੀ ਆ ਤੇ ਬੁਰਾ ਹਾਲ ਆ ਸਾਡਾ ਤਾਂ, ਜਵਾਕ ਨਿੱਕੇ ਨਿੱਕੇ ਆ।
ਤੁਹਾਡੇ ਮੰਨ ਲਾ ਜਿਹੜਾ ਵੀ ਘਰ ਵਾਲਾ ਉਹਦੀ ਵੀ ਡੈਥ ਹੋਈ ਵੀ ਆ?
ਹਾਂ, ਉਹਦੀ ਵੀ ਡੈਥ ਹੋਈ ਆ ਤੇ ਜਵਾ ਕੋਈ ਨਹੀਂ ਸਾਡੇ ਤੇ ਕਮਾਉਣ ਵਾਲਾ, ਅਸੀਂ ਤਾਂ ਆਪ ਹੀ ਕਮਾ ਕੇ ਖਾਂਦੇ ਭਰਾ।
ਤੁਹਾਡਾ ਕਮਾਉਣ ਵਾਲਾ ਕੋਈ ਨਹੀਂ? ਤੇ ਆਪ ਹੀ ਮਿਹਨਤ ਕਰਦੇ ਦਿਹਾੜੀ ਕਰਕੇ ਹਨਾ, ਦਿਹਾੜੀ ਜਾਂਦੇ ਆ ਵੀ ਕਿ ਨਰੇਗਾ ਦਾ ਕੰਮ ਚਲੋ ਮਾੜਾ ਮੋਟਾ ਜਿਵੇਂ ਵੀ ਹੈਗਾ ਕੰਮ ਚੱਲੀ ਜਾਂਦਾ।
ਹਾਂ, ਆਪ ਹੀ ਕਰਦੇ, ਆਪ ਹੀ ਕਰਦੇ। ਹਾਂ। ਹਾਂ, ਨਰੇਗਾ ਦਾ ਕੋਈ ਕ- ਪਿੰਡ 'ਚ ਕੰਮ ਕੁੰਮ ਕਰਨ ਜਾ ਵੜਦੇ, ਹੁਣ ਤਾਂ ਬਾਈ ਉਹ ਮੈਥੋਂ ਤੁਰਿਆ ਨਹੀਂ ਜਾਂਦਾ, ਮੈਂ ਕੰਮ ਕਰਨ ਵੀ ਨਹੀਂ ਜਾਂਦਾ।
ਹਾਂਜੀ ਹਾਂਜੀ। ਤੇ ਇੱਧਰ ਨੂੰ ਜ਼ਿਆਦਾ ਕਿ ਢਲਾਣ ਜ਼ਿਆਦੇ ਆ ਉੱਧਰੋਂ, ਜਦੋਂ ਮੀਂਹ ਜ਼ਿਆਦੇ ਪੈ ਜਾਂਦਾ ਉੱਧਰੋਂ ਸਾਰਾ ਪਾਣੀ ਇੱਧਰ ਆ ਕੇ ਵਿਚਾਰਿਆਂ ਦੇ ਆ ਵੇਖੋ ਪਸ਼ੂਆਂ ਦੇ ਥੱਲੇ ਕਿੰਨਾ ਕਿੰਨਾ ਟੋਏ ਪੈ ਚੁੱਕੇ ਆ। ਤੇ ਕਿਉਂਕਿ ਮੁੰਡੇ ਇਹਨਾਂ ਦੇ ਅੱਡ ਆ, ਕੋਈ ਉਹਨਾਂ ਦਾ ਇਹਦੇ ਨਾਲ ਕੋਈ ਵਾਸਤਾ ਨਹੀਂ, ਉਹ ਆਪਦਾ ਅੱਡ ਰਹਿੰਦੇ ਆ ਤੇ ਇਹ ਵਿਚਾਰੀ ਇਕੱਲੀ ਰਹਿੰਦੀ ਆ। ਤੇ ਇਹਦਾ ਵੇਖੋ ਘਰ ਦਾ ਕਿੰਨਾ ਬੁਰਾ ਹਾਲ ਹੈ। ਇਕੱਲੇ ਨੂੰ ਆਪੇ ਵੇਖੋ ਜੱਜਮੈਂਟ ਕਰਨਾ ਕਿੰਨਾ ਔਖਾ ਨਾ, ਜਦੋਂ ਬੰਦੇ ਦਾ ਸਹਾਰਾ ਸਿਰ 'ਤੇ ਨਾ ਹੋਵੇ ਤੇ ਉਦੋਂ ਤਾਂ ਜ਼ਿਆਦਾ ਹੀ ਔਖਾ ਹੋ ਜਾਂਦਾ। ਜਦੋਂ ਬੰਦੇ ਦਾ ਸਹਾਰਾ ਨਾਲ ਹੁੰਦਾ ਉਦੋਂ ਬੰਦਾ ਆਪਦੇ ਮਨ ਵੀ ਪੂਰਾ ਐਂ ਹੁੰਦਾ ਵੀ ਮੈਨੂੰ ਹਾਂ ਵੀ ਹੈਗਾ ਕੋਈ। ਜਦੋਂ ਸਿਰ 'ਤੇ ਵੀ ਬੰਦਾ ਹੀ ਹੈ ਨਹੀਂ ਤੇ ਵਿਚਾਰੀ ਦਾ ਜਿਉਣਾ ਕਿਵੇਂ ਔਖਾ, ਕਿੰਨਾ ਔਖਾ ਹੋ ਜਾਂਦਾ ਨਾ। ਤੇ ਆਪਾਂ ਤਾਂ ਇਹੀ ਆਣੇ ਆ ਬਈ ਮਾਤਾ ਦੀ ਮਦਦ ਕਰੋ ਤੇ ਪਿੰਡ ਦੇ ਜਿਹੜੇ ਮੋਹਤਬਰ ਬੰਦੇ ਆ ਉਹ ਜਿਹੜੇ ਵੀ ਆਇਆ ਨਹੀਂ ਕੋਈ ਮਾਤਾ ਹਜੇ ਤੱਕ।
ਸਾਡੇ ਕੋਲ ਤਾਂ ਕੋਈ ਨਹੀਂ ਆਇਆ ਬਾਈ, ਮੀਂਹ ਮੈਂ ਪੈਂਦੇ। ਨਹੀਂ, ਕੋਈ ਨਹੀਂ।
ਚਲੋ ਸੁਣੋ ਬਈ, ਆਪਾਂ ਤਾਂ ਨੇ ਆ ਕੇ ਮਾਤਾ ਦੀ ਗੱਲਬਾਤ ਸੁਣੋ ਹਨਾ ਵੀ ਕੀ ਆਂਦੀ ਵਿਚਾਰੀ ਆ, ਕੀ ਕਿੰਨਾ ਕੁ ਨੁਕਸਾਨ ਹੋ ਗਿਆ, ਕੀ ਗੱਲ ਆ। ਤੇ ਇੱਧਰ ਵੀ ਵੇਖੋ ਤੁਸੀਂ ਸਾਰਾ ਤਰਪਾਲ ਪਾ ਕੇ ਉਹਨਾਂ ਨੇ ਵਿਚਾਰੇ ਆਪਦੇ ਪਸ਼ੂ ਵਿੱਚ ਕੀਤੇ ਆ ਵੀ ਬਾਹਰ ਠੰਡ ਨਾਲ ਬਿਮਾਰ ਨਾ ਹੋ ਜਾਣ। ਤੇ ਆਹ ਵੇਖੋ ਆਪ ਬਾਹਰ ਮੰਜਿਆਂ ਤੇ ਪਏ, ਮੀਂਹ ਹੁਣ ਵੇਖੋ ਫੇਰ ਦੁਬਾਰਾ ਚੜਿਆ ਆਉਂਦਾ ਤੇ ਵੇਖੋ ਕਿੰਨਾ ਨੁਕਸਾਨ ਹੋ ਸਕਦਾ, ਵਿਚਾਰੇ ਕਿੱਥੇ ਜਾਣ ਹਨਾ। ਤੇ ਇੱਕ ਹੀ ਕਮਰਾ ਇਹਨਾਂ ਕੋਲੇ, ਉੱਥੇ ਹੀ ਇਹਨਾਂ ਦਾ ਸਾਰਾ ਸਮਾਨ ਪਿਆ ਉੱਥੇ ਅੰਦਰ ਤੇ ਕਿੰਨਾ ਔਖਾ ਹੋ ਜਾਂਦਾ। ਆਹ ਦਿਖਾਉਣੇ ਤੁਹਾਨੂੰ ਘਰ ਦੇ ਹਾਲਾਤ ਕਿੰਨੇ ਮਾੜੇ ਹੋਏ ਪਏ ਵਿਚਾਰਿਆਂ ਦੇ। ਆਹ ਵੇਖੋ ਕਿੰਨਾ ਬੁਰਾ ਹਾਲ ਆ।
ਬੰਦ ਨਾ ਪੱਲੀਆਂ ਪਾਈਆਂ ਜਵਾਕਾਂ
ਕੋਈ ਨਾ ਫਿਰ ਕਾਲੇ ਨੂੰ ਮੈਂ ਫੋਨ ਲਾ ਕੇ ਵੇਖੂ ਤੇ ਜਾਈ ਨੇਰੀ ਬਣਾਉਂਦੀ ਉਹਦੀ। ਮਾਤਾ ਤੇ ਬੋਰੇ ਦੀ ਬਣਾ ਦੇ ਬੋਰਾ ਕਾਲੇ ਕੋਲ ਜਾ ਕੇ।
ਆਉਣੀ।
ਭੈਣੇ ਮਾੜਾ ਆਇਓ ਪਰ
ਦੋ ਮਿੰਟ ਰੁਕ ਜਾ ਪੁੱਤ।
ਦੋ ਮਿੰਟ ਬਾਹਰ ਅੰਦਰੋਂ ਕਮਰਾ ਦਿਖਾਦਾ ਚੰਗਾ ਮਾੜਾ। ਆ ਵੇਖੋ ਵਿਚਾਰਿਆਂ ਦਾ ਇੱਥੇ ਹੀ ਪੇਟੀਆਂ, ਇੱਥੇ ਹੀ ਸਾਰਾ ਕੁਛ ਸਿੱਟੀ ਬੈਠੇ ਆ ਤੇ ਸਾਰੀ ਰਾਤ ਕਹਿੰਦੇ ਆ ਚੋਈ ਗਿਆ ਕਮਰਾ। ਵੇਖੋ ਕਿਵੇਂ ਤਰੇੜਾਂ ਪਈ ਗਈਆਂ ਇੱਧਰ ਸਾਰੇ ਚੌਂ ਚੌਂ ਕੇ। ਇੱਥੇ ਹੀ ਵਿਚਾਰੇ ਸਿਲੰਡਰ ਰੱਖੀ ਬੈਠੇ, ਇੱਥੇ ਹੀ ਸਾਰਾ ਕੁਛ। ਤੇ ਆਪਾਂ ਤਾਂ ਭਰਾਵਾਂ ਨੂੰ ਬੇਨਤੀ ਕਰਦੇ ਹਾਂ ਵੀ ਇਹਨਾਂ ਦੀ ਵਿਚਾਰਿਆਂ ਦੀ ਮਦਦ ਕਰੋ ਹਨਾ, ਵੀ ਆਹੀ ਕਮਰਾ ਇਹਨਾਂ ਕੋਲੇ, ਪੈਣ ਨੂੰ ਥਾਂ ਵੀ ਹੈ ਨਹੀਂ। ਵੱਧ ਤੋਂ ਵੱਧ ਦੋ ਮੰਜੇ ਡਹਿੰਦੇ ਆ, ਇੱਥੇ ਹੀ ਸਿਲੰਡਰ ਪਿਆ, ਇੱਥੇ ਹੀ ਗੈਸ ਇਹਨਾਂ ਦਾ, ਇੱਥੇ ਹੀ ਸਮਾਨ ਸਾਰਾ। ਤੇ ਹੈ ਵੀ ਮਾਤਾ ਇਕੱਲੀ ਆ। ਹੁਣ ਉਹਦੀਆਂ ਵਿਚਾਰੀ ਦੀਆਂ ਕੁੜੀਆਂ ਆਈਆਂ ਵਾਂ ਜਿਹੜੀਆਂ ਵਿਆਹੀਆਂ, ਉਹਦੀ ਮਦਦ ਕਰਾਉਣ ਵਾਸਤੇ ਵੀ ਸਮਾਨ ਚੁਕਾ ਦਈਏ। ਤੇ ਵੇਖੋ ਤੁਸੀਂ ਕਿੰਨੇ ਬੁਰੇ ਹਾਲਾਤ ਆ। ਤੇ ਭਰਾਵਾਂ ਨੂੰ ਬੇਨਤੀ ਕਰਦੇ ਹਾਂ ਆਪਾਂ ਤਾਂ ਵੀ ਮਾਤਾ ਦੀ ਮਦਦ ਯਾਰ ਜ਼ਰੂਰ ਕਰੋ ਜਿੰਨੀ ਵੀ ਹੋ ਸਕਦੀ ਆ, ਕਿਉਂਕਿ ਤੁਹਾਨੂੰ ਪਤਾ ਹੜ੍ਹ ਆਏ ਆਏ ਪਏ, ਇੰਨੇ ਮੁਸੀਬਤਾਂ ਉੱਧਰ ਆਈਆਂ ਪਈਆਂ ਹਨਾ। ਤੇ ਇੱਥੇ ਵਿਚਾਰਿਆਂ ਦੇ ਕਿੰਨਾ ਨੁਕਸਾਨ ਹੋਇਆ ਪਿਆ। ਇੱਧਰ ਇੱਧਰ ਵੀ ਆਪਣੇ ਪਿੰਡ ਵੀ ਵਿਚਾਰਿਆਂ ਦਾ ਘਰ ਸਾਰਾ ਕਿਵੇਂ, ਯਾਨੀ ਕਿ ਤੁਸੀਂ ਵੇਖ ਹੀ ਰਹੇ ਹੋ ਕਿੰਨੇ ਮਾੜੇ ਹਾਲਾਤ ਆ ਵਿਚਾਰੇ। ਪਸ਼ੂ ਵੀ ਵੇਖੋ ਕਿੰਨਾ ਥੱਲੇ ਨਾਲ ਨਾਲ ਕੰਧ ਦੇ ਵੀ ਕੰਧ ਵੀ ਬਹਿ ਗਈ ਇਹਨਾਂ ਦੀ ਇੱਧਰੋਂ ਸਾਰੀ ਆਹ। ਤੇ ਉਹ ਮਾਤਾ ਵਰਗੇ ਖੜ੍ਹੇ ਆ। ਤੇ ਆਹ ਵੇਖੋ, ਆਹ ਪਾ ਕੇ ਤਰਪਾਲ ਇਹਨਾਂ ਨੇ ਤੇ ਆਪਦਾ ਉਹਨਾਂ ਕੁ ਕਵਰ ਕੀਤਾ ਵੀ ਮੀਂਹ ਫੇਰ ਨਾ ਜੇ, ਪਰ ਮੀਂਹ ਫੇਰ ਚੜ੍ਹਿਆ ਆਉਂਦਾ ਤੇ ਮੀਂਹ ਦੇ ਨੁਕਸਾਨ ਨਾਲ ਤੁਹਾਨੂੰ ਪਤਾ ਹੀ ਆ ਕਿੰਨਾ ਕਰੀ ਜਾਂਦਾ। ਤੇ ਇਹਨਾਂ ਦਾ ਵਿਚਾਰਿਆਂ ਦਾ ਹਾਲ ਬਹੁਤ। ਤੇ ਮਾਤਾ ਬੋਲਿਓ ਦੋ ਸ਼ਬਦ ਫੇਰ ਵੀ ਤੁਹਾਡਾ ਵੀ ਨੁਕਸਾਨ ਅੰਦਰੋਂ ਵੀ ਸਾਰਾ ਏ ਟੂ ਜ਼ੈਡ ਚੋਂ ਹੀ ਜਾਂਦਾ ਜਮਾਂ।
ਸਾਰਾ ਸਾਰਾ ਕਰੰਟ ਆ ਗਿਆ, ਫਰਿੱਜ 'ਚ ਵੀ ਕਰੰਟ ਆ ਗਿਆ, ਕੂਲਰ 'ਚ ਵੀ ਕਰੰਟ ਆ ਗਿਆ।
ਹਾਂ, ਤੇ ਪਿੰਡ ਨੂੰ ਤੇ ਪਿੰਡ ਵਾਸੀਆਂ ਨੂੰ ਤੇ ਬਾਹਰਲੇ ਭਰਾਵਾਂ ਨੂੰ ਤੁਸੀਂ ਕੀ ਬੇਨਤੀ ਕਰਨਾ ਚਾਹੁੰਦੇ ਆ?
ਤੇ ਅਸੀਂ ਬਈ ਜਾਨੇ ਜਿੰਨੇ ਕੁ ਜੋਗੇ ਸਾਨੂੰ ਉਹਨਾਂ ਕੁ।
ਵੀ ਮਦਦ ਕੀਤੀ ਜਾਵੇ ਤੁਹਾਡੀ।
ਹਾਂ,
ਠੀਕ ਆ, ਤੁਸੀਂ ਇਕੱਲੇ ਹੀ ਰਹਿੰਦੇ ਆ ਨਾ?
ਇਕੱਲੇ ਹੀ ਰਹਿੰਦੇ, ਕੋਈ ਨਹੀਂ ਮੁੰਡਾ, ਕੋਈ ਕਮਾਈ ਨਹੀਂ ਸਾਡੇ।
ਘਰ ਵਾਲੀ ਤੁਹਾਡੀ ਡੈਥ ਹੋਈ ਤੁਸੀਂ ਦੱਸਿਆ ਹੀ ਸੀਗਾ ਨਾ।
ਹਾਂ ਹਾਂ, ਮੁੰਡੇ ਦੋਵੇਂ ਨਹੀਂ, ਕੋਈ ਨਹੀਂ ਕਮਾਈ ਕਮੂਈ ਸਾਡੀ ਤਾਂ ਨਾ ਕਿ ਅਸੀਂ ਤਾਂ ਸੌਦੇ ਪੱਤੇ ਤੋਂ ਵੀ ਬੈਠੇ
ਠੀਕ ਹੈ ਜੀ। ਹਾਂਜੀ, ਤੇ ਭੈਣਾਂ ਵਿਚਾਰੀਆਂ ਆਈਆਂ ਵਾਂਗਾਂ, ਉਹ ਵੀ ਤੁਹਾਡੀ ਮਦਦ ਕਰਾਉਣ ਆਈਆਂ ਹਨਾ, ਸਮਾਨ ਸਮੂਨ ਬਾਹਰ ਕਢਾ ਦਈਏ, ਚਲੋ ਪਸ਼ੂ ਢਾਂਡੇ ਦਾ ਵੇਖ ਲੈਂਦੇ ਨਾਲ, ਇਕੱਲੇ ਤੋਂ ਇੰਨਾ ਕੁਛ ਹੁੰਦਾ ਨਹੀਂ ਹਨਾ।
ਹਾਂ। ਕੁੜੀਆਂ ਆਈਆਂ। ਨਹੀਂ।
ਤੇ ਤੁਹਾਡੇ ਹਾਲਾਤ ਵੇਖੋ ਬਾਈ ਜੀ ਤੁਹਾਡੇ ਸਾਹਮਣੇ ਸਾਰੇ। ਤੇ ਆਪਾਂ ਤਾਂ ਭਰਾਵਾਂ ਨੂੰ ਵੱਧ ਤੋਂ ਵੱਧ ਆਨੇ ਵੀਡੀਓ ਸ਼ੇਅਰ ਕਰੋ ਤੇ ਵਿਚਾਰਿਆਂ ਦੀ ਮਦਦ ਹੋ ਸਕੇ ਜਿੰਨਾ ਵੀ ਹੋ ਸਕਦਾ, ਸਾਰੇ ਭਰਾ ਰਲ ਕੇ ਮਦਦ ਕਰੋ। ਆਪਾਂ ਤਾਂ ਇੱਕ ਛੋਟਾ ਜਿਹਾ, ਮੈਨੂੰ ਮਾਤਾ ਨੇ ਕੱਲ੍ਹ ਫੋਨ ਲਾਇਆ ਸੀ, ਕਹਿੰਦੀ ਪੁੱਤ ਆਈਂ ਤੇ ਸਾਡੀ ਵੀਡੀਓ ਬਣਾਈ ਵੀ ਸਾਡੇ ਘਰ ਦਾ ਵੀ ਹਾਲ ਇੰਨਾ ਮਾੜਾ ਹੋਇਆ ਪਿਆ, ਵੀ ਦਿਖਾਈ ਤੂੰ ਬਣਾ ਕੇ ਵੀਡੀਓ। ਮੈਂ ਕਿਹਾ ਕੋਈ ਗੱਲ ਨਹੀਂ ਮਾਤਾ, ਆਪਾਂ ਤਾਂ ਇੱਕ ਛੋਟੀ ਜਿਹੀ ਵੀਡੀਓ ਪਾਉਣੀ ਆ ਤੇ ਵੀ ਦਿਖਾ ਦਾਂਗੇ। ਤੇ ਕਿਸੇ ਦੀ ਥੋੜ੍ਹੀ ਜਿਹੀ ਵੀਡੀਓ ਪਾਉਣ ਨਾਲ ਕਿਸੇ ਦਾ ਭਲਾ ਹੁੰਦਾ ਤੇ ਆਪਾਂ ਨੂੰ ਯਾਰ ਕੋਈ ਇਹਦੇ ਵਿੱਚ ਹੈ ਨਹੀਂ ਹੈ ਨਾ। ਆਪਣਾ ਤਾਂ ਇੱਕ ਸਿਰਫ ਆਪਾਂ ਕੈਮਰਾ ਹੀ ਘੁਮਾਉਣਾ, ਕੈਮਰਾ ਘੁਮਾ ਕੇ ਤੇ ਆਪਾਂ ਲੋਕਾਂ ਨੂੰ ਦਿਖਾ ਦੇਣੇ ਹਾਲਾਤ ਵੀ ਵਿਚਾਰਿਆਂ ਦੇ ਇੰਨੇ ਮਾੜੇ ਹਾਲਾਤ ਆ। ਤੇ ਆਹ ਵੇਖੋ ਮੰਜੇ ਜਿਹੜਾ ਇਹ ਬਾਹਰ ਪਏ ਆ, ਤੇ ਫਿਰ ਵੀ ਵਿਚਾਰਿਆਂ ਨੇ ਪਸ਼ੂਆਂ ਨੂੰ ਫਿਰ ਵੀ ਕਵਰ ਕੀਤਾ, ਪਸ਼ੂ ਉਹਨਾਂ ਦੇ ਆਵੇ ਸ਼ੈੱਡ ਥੱਲੇ ਖੜ੍ਹੇ ਆ। ਤੇ ਆਪ ਹੁਣ ਮੀਂਹ ਫੇਰ ਵੇਖੋ ਚੜ੍ਹਿਆ ਆਉਂਦਾ, ਤੇ ਉਹ ਵੇਖੋ ਮੀਂਹ ਉੱਧਰੋਂ ਕਿੰਨਾ ਬਣਿਆ ਆਉਂਦਾ। ਤੇ ਇੱਥੇ ਵਿਚਾਰਿਆਂ ਦੇ ਆਪ ਬਾਹਰ ਇੱਥੇ ਪਏ ਸੀਗੇ ਕਿ ਮੀਂਹ ਆ ਜਾਣ, ਤੁਸੀਂ ਦੱਸੋ ਮੰਜੇ ਬੰਦਾ ਕਿੱਥੇ ਲੈ ਕੇ ਜਾਵੇ ਅੰਦਰ? ਅੰਦਰ ਵੀ ਇਹਨਾਂ ਦਾ ਥਾਂ ਵੀ ਉਹਨਾਂ ਨਾਲ ਪੂਰਾ ਪੂਰਾ ਹੀ ਆ। ਤੇ ਆਪਾਂ ਤਾਂ ਭਰਾਵਾਂ ਨੂੰ ਇਹੀ ਆਣੇ ਆ ਵੀ ਇਹਨਾਂ ਦੀ ਮਦਦ ਕੀਤੀ ਜਾਵੇ ਕਿਉਂਕਿ ਮੀਂਹ ਫੇਰ ਜ਼ਿਆਦਾ ਆ ਗਿਆ ਤਾਂ ਉਧਰੋਂ ਪਾਣੀ ਸਾਰਾ ਸਾਰਾ ਪਾਣੀ ਇੱਧਰੋਂ, ਕਿਉਂਕਿ ਨੀਵਾਂ ਥਾਂ ਬਈ ਉਧਰੋਂ ਸਾਰਾ, ਤਾਂ ਇੱਧਰ ਨੂੰ ਹੀ ਆਉਣਾ ਪਾਣੀ ਸਾਰਾ। ਆਪਾਂ ਤਾਂ ਭਰਾਵਾਂ ਨੂੰ ਇਹ ਬੇਨਤੀ ਕਰਦੇ ਹਾਂ ਵੀ ਇਹਨਾਂ ਦੀ ਮਦਦ ਕੀਤੀ ਜਾਵੇ ਜਿੰਨੀ ਵੀ ਹੋ ਸਕਦੀ ਹੈ, ਕਿਉਂਕਿ ਮਾਤਾ ਵਿਚਾਰੀ ਇਕੱਲੀ ਆ, ਕਿਉਂਕਿ ਉਹਨਾਂ ਦੇ ਘਰ ਵਾਲੇ ਹੈ ਨਹੀਂਗੇ। ਘਰ ਵਾਲਾ ਹੁੰਦਾ ਤਾਂ ਅੱਜ ਮਦਦ ਕਰਦਾ ਨਾਲ, ਫੇਰ ਵੀ ਚਲੋ ਬੰਦਾ ਇਕੱਲੇ ਨੂੰ ਆਪ ਨੂੰ ਮਾਤਾ ਘਰ ਦਾ ਵੀ ਸਾਰਾ ਸਾਂਭਦੀ ਹੈ ਤੇ ਦਿਹਾੜੀ ਵੀ ਆਪ ਜਾਂਦੀ ਵਿਚਾਰੀ, ਨਰੇਗਾ ਤੇ ਲੱਗੀ ਹੈ। ਚਲੋ ਮਾੜਾ ਮੋਟਾ ਕੰਮ ਹੋਰ ਜਿਹੜੇ ਹੁੰਦੇ ਆਪਣੇ ਘਰ ਦੇ, ਝੋਨਾ ਝੂਨਾ ਵੀ ਝੋਨਾ ਹੋ ਗਿਆ ਉਹ ਲਾ ਲਿਆ ਹਨਾ, ਤੇ ਇਹੋ ਜਿਹੇ ਕੰਮ ਕਰਕੇ ਆਪਦਾ ਟਾਈਮ ਪਾਸ ਕਰਦੇ ਆ। ਤੇ ਮੁੰਡੇ ਇਹਨਾਂ ਦੇ ਅੱਡ ਵੱਡ, ਉਹਨਾਂ ਦਾ ਕੋਈ ਇਹਦੇ ਨਾਲ ਹੈ ਨਹੀਂਗਾ, ਇਹ ਵਿਚਾਰੀ ਇੱਥੇ ਇਕੱਲੀ ਰਹਿੰਦੀ ਆ। ਤੇ ਪਾਣੀ ਜ਼ਿਆਦਾ ਭਰਨ ਕਾਰਨ ਵਿਚਾਰਿਆਂ ਦਾ ਨੁਕਸਾਨ ਹੋ ਜਾਂਦਾ ਯਾਰ। ਤੇ ਆਪਣੇ ਥੋੜ੍ਹਾ ਥੋੜ੍ਹਾ ਕਰਨ ਨਾਲ ਕੋਈ ਫਰਕ ਨਹੀਂ ਪੈਂਦਾ, ਜੇ ਆਪਾਂ ਕਿਸੇ ਦੀ ਮਦਦ ਕਰ ਦਾਂਗੇ ਨਾ ਤੇ ਆਪਾਂ ਨੂੰ ਕੋਈ ਫਰਕ ਨਹੀਂ ਪੈਂਦਾ ਗਾ ਥੋੜ੍ਹੇ ਥੋੜ੍ਹੇ ਨਾਲ, ਕਿਉਂਕਿ ਆਪਾਂ ਇੰਨੇ ਜੋਗੇ ਤਾਂ ਹੈਗੇ, ਆਪਾਂ ਮਦਦ ਕਰ ਸਕਦੇ ਹਾਂ ਗਰੀਬ ਦੀ। ਤੇ ਆਪਾਂ ਸਾਰੇ ਭਰਾਵਾਂ ਨੂੰ ਬੇਨਤੀ ਕਰਦੇ ਹਾਂ ਵੀ ਇਹਨਾਂ ਦੀ ਮਾਤਾ ਦੀ ਮਦਦ ਕੀਤੀ ਜਾਵੇ। ਠੀਕ ਆ ਭਰਾ? ਚਲੋ ਬੋਲੋ ਮਾਤਾ ਵੀ, ਦੱਸੋ ਤੁਸੀਂ ਵੀ ਅਹ, ਬ- ਇੱਥੋਂ ਤੁਸੀਂ ਜਿਹੜਾ ਕੋਈ ਨੇ ਵੀ ਵੋਟਾਂ ਲੈਣ ਵਾਰੀ ਤਾਂ ਤੁਸੀਂ ਕਹਿੰਦੇ ਸੀਗੇ,
ਵੋਟਾਂ ਲੈਣ ਬਾਰੇ ਤਾਂ ਬਾਈ ਆ ਜਾਂਦਾ ਕੋਈ, ਕਹਿੰਦੇ ਗਰੀਬ ਦੀ ਕੋਈ
ਉਹ ਤਾਂ ਆ ਹੀ ਜਾਂਦੇ ਸਾਰੇ ਹੀ।
ਹੁਣ ਨਹੀਂ ਕੋਈ ਤੁਹਾਡੀ ਮਦਦ ਕਰਨ ਆਉਂਦਾ ਹੈ?
ਨਹੀਂ ਮਦਦ ਕਰਦਾ ਗਾ।
ਉਹ ਤਾਂ ਬਾਪੂ ਕਹਿੰਦੇ ਮੁੜ ਕੇ ਕੋਈ ਬਾਤ ਨਹੀਂ ਪੁੱਛਦਾ।
ਹਾਂ, ਕੋਈ ਨਹੀਂ ਆਉਂਦਾ ਭਰਾਵਾ, ਕੋਈ ਕਹਿੰਦੇ
ਹਾਂ, ਉਹ ਤਾਂ ਕਹਿ ਦਿੰਦੇ
ਹਾਂ,
ਬਾਤ ਨਹੀਂ ਪੁੱਛੀ ਆ ਕੇ ਸਰਪੰਚ
ਅਸੀਂ ਆਹ ਵੀ ਬਣਾ ਦਾਂਗੇ, ਆਹ ਵੀ
ਆਹ ਵੀ ਬਣਾ ਦਿਆਂਗੇ
ਨੇ,
ਬਣਾ ਦਾਂਗੇ, ਤਾਂ ਬਾਅਦ ਚ ਕੋਈ ਨਹੀਂ
ਤੁਹਾਡਾ, ਆਹ ਵੀ ਬਣਾ ਦਿਆਂਗੇ।
ਕੁਛ ਵੀ ਨਹੀਂ ਸਾਨੂੰ ਤਾਂ
ਪੁੱਛਦਾ ਗਾ।
ਕੋਈ ਬਾਤ ਨਹੀਂ ਪੁੱਛਦਾ ਮੁੜ ਕੇ ਆ ਕੇ।
ਨਾ ਬਾਈ, ਕੋਈ ਨਹੀਂ ਬਾਤ ਪੁੱਛੀ ਕਿਸੇ ਨੇ ਵੀ ਆ ਕੇ, ਕੋਈ ਹੈਗਾ ਕਿ ਹੈ ਨਹੀਂਗਾ।
ਨਾ ਜੀ,
ਬਾਈ ਵੇਖ ਲਓ ਹੁਣ ਇਹ ਤੁਸੀਂ ਆਪ ਇਹਨਾਂ ਦੇ, ਮੈਂ ਇਹਨਾਂ ਨੂੰ ਕੁਛ ਨਹੀਂ ਕਿਹਾ, ਮੈਂ ਤਾਂ ਇੱਕ ਛੋਟੀ ਜਿਹੀ ਇੱਕ ਵੀਡੀਓ ਬਣਾਉਣ ਆਇਆ ਸੀਗਾ ਵੀ ਮਾਧਵ ਰਾਹੀਂ ਪਤਾ ਲੱਗ ਜੇ, ਠੀਕ ਆ। ਪਰ ਇਹ ਹੁਣ ਤੁਸੀਂ ਮਾਤਾ ਦੇ ਆਪ ਹੀ ਮੂੰਹ ਚੋਂ ਸੁਣ ਲਓ ਵੀ ਕੀ ਕਹੀ ਜਾਂਦੀ ਹੈ ਜਾਂਦੀ ਵੀ ਸਾਡੇ ਕੋਲੇ ਕੋਈ ਪਿੰਡ ਦਾ ਨਹੀਂ ਪਹੁੰਚਿਆ ਹਜੇ ਤੱਕ।
ਕੋਈ ਨਹੀਂ ਆਉਂਦਾ।
ਬਾਅਦ ਚ ਤਾਂ ਕੋਈ ਨਹੀਂ
ਆਉਂਦਾ ਹੀ ਨਹੀਂ, ਕੋਈ ਵੀ ਨਹੀਂ ਆਉਂਦਾ ਗਾ। ਚੱਲ
ਕੋਈ ਨਹੀਂ
ਪੁੱਛਦਾ ਵੀ ਕੋਈ ਭੁੱਖਾ
ਅਗਲਾ ਗਰੀਬ ਨੂੰ ਪੁੱਛਦਾ
ਪੁੱਛਦਾ ਵੀ ਜਾਂ
ਬੈਠਾ, ਕੋਈ
ਤਾਂ ਸਹੀ ਆ ਕੇ
ਤੁਸੀਂ ਰੱਜੇ ਆ ਕਿ
ਢਾਇਆ ਬੈਠਾ ਜਾਂ ਕੋਈ।
ਵੀ
ਜਾਂ ਤੁਸੀਂ ਭੁੱਖੇ।
ਸਹੀ
ਕ- ਰੋਟੀ
ਹਾਂ
ਗੱਲ ਆ।
ਰੱਜਦੇ ਨੂੰ ਰਜਾਉਂਦੇ ਆ।
ਪੱਕਦੀ ਹੈ ਕਿ ਨਹੀਂ ਪੱਕਦੀ ਕੀ।
ਹਾਂ, ਸਹੀ ਗੱਲ,
ਹਾਂ,
ਹਾਂ,
ਰੱਜਦਿਆਂ ਨੂੰ ਬਾਈ ਜੀ ਕੋਈ ਅਗਲਾ ਮਿਹਨਤ ਕਰਦਾ, ਕੋਈ ਅਗਲਾ ਕੰਮ ਧੰਦਾ ਕਰਦਾ, ਕੋਈ ਅਗਲਾ।
ਭਰਿਆਂ ਨੂੰ ਭਰਦੇ ਆ, ਗਰੀਬ ਦਾ ਕੋਈ ਸੁਣਦਾ ਨਹੀਂ।
ਪਹਿਲਾਂ ਤਾਂ ਕਹਿੰਦੇ ਪੈਸੇ ਵੀ ਦੇਵਾਂਗੇ, ਕੁਛ ਨਹੀਂ ਦਿੰਦੇਗੇ,
ਕਾਇ
ਹਾਂਜੀ, ਕੋਈ ਮਦਦ ਨਹੀਂ ਕਰਦਾ
ਕੁਛ
ਕਰਦਾ ਗਾ, ਨਾ
ਨਾ।
ਕੋਈ ਵੀ ਨਹੀਂ ਦਿੰਦੇ।
ਕਿਸੇ ਨੇ ਨਹੀਂ ਕੀਤੀ ਬਾਈ ਸਾਡੇ ਤਾਂ ਕੋਈ ਨਹੀਂ।
ਕੋਈ ਦੇ ਕੇ ਦੋ ਦੋ ਪੰਜ ਪੰਜ ਸੌ ਦੇ ਕੇ
ਚੱਲ ਜਿਨ੍ਹਾਂ ਦੇ ਨਸ਼ੇ ਪੱਤੇ ਖਾਂਦੇ ਉਹਨਾਂ ਨੂੰ ਨਹੀਂ ਇੱਥੇ ਤਾਂ
ਹਾਂ,
ਹਾਂਜੀ ਹਾਂਜੀ,
ਮਿਲਦੀ ਗੀ।
ਘਰੇ ਕਿਆ।
ਸਭ ਤੋਂ ਜ਼ਿਆਦਾ ਨਸ਼ਾ ਦੇਈ ਜਾਂਦੇ ਆ।
ਉਹਦਾ ਜਿਹੜੇ ਮੰਨ ਲਓ ਨਸ਼ਾ ਪੱਤਾ ਕਰਦਾ, ਉਹਦਾ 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 ਨਸ਼ਾ ਪੱਤਾ ਹੀ ਪੂਰਾ ਆਉਂਦਾ,
ਹਾਂਜੀ ਹਾਂਜੀ
ਉਹਦਾ ਉਸੇ ਦੀ
ਹਾਂ,
ਹਾਂਜੀ
ਪੂਰਾ।
ਉਹ ਤੁਹਾਨੂੰ ਤਾਂ ਕੁਛ ਦਿੰਦਾ ਹੀ ਨਹੀਂਗਾ।
ਜਵਾ ਹਾਂਜੀ, ਸਹੀ ਗੱਲ
ਨਾ ਬਾਈ,
ਜੇ
ਆ ਜੀ।
ਐਵੇਂ ਕਹੀਏ ਆਪਦਾ ਟਾਈਮ ਪਾਸ ਕੀ ਪਤਾ ਕਿਵੇਂ ਕਰਦਾ ਕਿਵੇਂ ਨਹੀਂ
ਮੰਨ ਲਾ ਵੀ ਤੁਹਾਡੇ ਘਰ ਵਾਲਾ ਮੰਨ ਲਾ ਕੋਈ ਕਰਦਾ ਨਸ਼ਾ, ਉਹਦਾ ਆਪਦਾ ਉਹਦਾ
ਸਹੀ ਗੱਲ, ਉਹਦਾ
ਕਰਦਾ ਗਾ।
ਕੋਟਾ ਪੂਰਾ ਕਰਦਾ, ਉਹਨੂੰ
ਆਪਦਾ ਹੀ ਲੋਟ ਆਉਂਦਾ ਵੀਰੇ।
ਹਾਂ।
ਪੰਜ ਛੇ ਸੌ ਰੁਪਈਆ ਮਿਲਦਾ, ਉਹ ਵਿੱਚੋਂ ਚਾਰ ਤਿੰਨ ਸੌ ਦਾ ਜ- ਨਸ਼ਾ ਕਰ ਲੈਂਦਾ।
ਹਾਂ, ਕੋਈ ਜਵਾਕਾਂ ਦਾ ਨਹੀਂ, ਕੋਈ ਪਰਿਵਾਰ ਦਾ ਨਹੀਂ, ਕੋਈ ਮਾਂ ਪਿਓ ਦਾ, ਕਿਸੇ ਦਾ ਫਿਕਰ ਹੈ ਨਹੀਂਗਾ ਵੀ ਆਪਦੇ ਇਕੱਲੇ ਨਸ਼ੇ ਦਾ ਹੀ ਆ ਜਿਹੜਾ ਅਗਲਾ ਕੋਈ ਕਿਵੇਂ ਮਜ਼ਦੂਰੀ ਕਰੇ,
ਹਾਂਜੀ ਹਾਂਜੀ, ਸਾਰੇ ਇਹ ਸਮਝਣਾ ਪੈਂਦਾ।
ਬਾਈ ਕੋਈ ਹੈ ਨੀ ਗਾ ਹੁਣ, ਜਵਾਕ ਤਾਂ ਦੋਵੇਂ ਉਹ ਵੀ ਨਹੀਂ ਦਿੰਦਾ, ਇਹ ਵੀ ਨਹੀਂ ਦਿੰਦਾ, ਕੀ ਪਤਾ ਕਿਵੇਂ ਟਾਈਮ ਪਾਸ
ਕੋਈ ਵੀ ਨਾ ਕਰੇ।
ਉਹਨਾਂ ਦਾ ਆਪਦਾ ਢਿੱਡ
ਉਹੀ ਗੱਲ,
ਕਰਦੇ ਕਿਵੇਂ ਨਹੀਂ
ਪੂਰਾ ਨਾ,
ਮਾਤਾ ਇਕੱਲੀ
ਕਰਦੇ।
ਦੋ ਦੋ ਜਵਾਕ ਆ ਉਹਨਾਂ ਦੇ,
ਆ, ਅਹ ਤੁਹਾਨੂੰ ਦੱਸਿਆ ਹੀ ਸੀ ਵੀ
ਕਰਦਾ ਗਾ ਕੁਛ ਵੀ ਨਹੀਂ
ਹਾਂ, ਸਹੀ
ਘਰ ਵਾਲਾ ਸਿਰ ਤੇ ਹੈ ਨਹੀਂ, ਤੇ
ਕਰਦਾ ਗਾ ਕੋਈ।
ਗੱਲ, ਦੋ ਦੋ ਜਵਾਕ ਸਾਨੂੰ
ਕਿੰਨੇ ਆਪ ਹੀ
ਜਵਾਕ ਉਹ
ਪਤਾ ਕਿਵੇਂ।
ਮਦਦ ਵੀ ਕੌਣ ਮਦਦ ਕਰੇ?
ਆਪਦਾ ਟਾਈਮ ਪਾਸ ਕਰਨ ਕਿ
ਜਵਾਕ ਵੀ ਇਹਦੀ ਕੋਈ ਮਦਦ ਨਹੀਂ ਕਰਦੇ ਗੇ, ਉਹ ਵੀ ਨਸ਼ਾ ਪੱਤਾ ਕਰਦੇ ਆ ਆਪਦਾ ਤੇ ਆਪਦਾ ਪਾਸੇ ਹੀ ਰਹਿੰਦੇ ਆ ਉਹ।
ਕੱਲੇ ਕੁੜੀ ਕੁੜੀਆਂ ਵਿਚਾਰੀਆਂ ਆਉਂਦੀਆਂ ਕਿਤੇ ਆਉਂਦੀਆਂ ਕਿਤੇ ਨਹੀਂ ਆਉਂਦੀਆਂ, ਜਿੰਨੇ ਕੁ ਜੋਗੀਆਂ ਉਹ ਦੇ ਜਾਂਦੀਆਂ, ਕੋਈ ਆਪਦਾ ਟਾਈਮ ਪਾਸ ਪਤਾ ਨਹੀਂ ਕਿਵੇਂ ਕਰਦੇ ਨੇ।
ਹਾਂਜੀ ਹਾਂਜੀ, ਤੇ ਕੁੜੀਆਂ ਵੀ ਮਾਤਾ ਕਿੱਥੋਂ ਦੇਣਾ, ਕੁੜੀਆਂ ਨੂੰ ਤਾਂ ਵੈਸੇ ਸਮਾਂ ਤੁਸੀਂ ਪੈਸੇ ਦੇਣੇ
ਸਹੀ ਗੱਲ।
ਕੁੜੀਆਂ ਨੂੰ।
ਹੁੰਦੇ ਆ
ਹਾਂ,
ਹਾਂ ਤੋ ਹਾਂ ਤੇ ਉਹ ਤਾਂ ਸਾਨੂੰ
ਵੀ ਸਾਡੀਆਂ ਧੀਆਂ ਆਉਣਗੀਆਂ ਵੀ ਅਸੀਂ ਪੈਸੇ ਦੇਗੇ ਆਪਦੇ ਕੋਲ, ਹਨਾ, ਤੇ ਉਹ ਉਲਟਾ ਵਿਚਾਰੀਆਂ ਤੁਹਾਨੂੰ ਦੇ ਕੇ ਜਾਂਦੀਆਂ, ਤੁਸੀਂ ਕਹੀ ਜਾਂਦੇ ਆ ਹਨਾ।
ਹੋਰ ਤਾਂ ਤਾਂ ਇੱਥੇ ਵਿਚਾਰੀ ਕਿੰਨੇ ਦਿਨ ਹੀ ਹੋ ਗਏ ਭੱਜੀ ਫਿਰਦੀ ਨੂੰ ਕਦੇ।
ਕੋਈ ਨੀ ਮਾਤਾ, ਰੋਣਾ ਕੋਈ ਨੀ, ਮਾਲਕ ਕਰੂਗਾ ਮਿਹਰ। ਤੇ ਆਪਾਂ ਛੋਟੀ ਜਿਹੀ ਇੱਕ ਵੀਡੀਓ ਬਣਾ ਕੇ ਪਾ ਦਿੰਨੇ ਆ, ਤੇ ਭਰਾ ਜ਼ਰੂਰ ਮਦਦ ਕਰੋ ਜਿੰਨੇ ਹੋ ਸਕਦਾ, ਠੀਕ ਆ। ਜੇ ਇੱਕ ਹੋਰ ਪਹੁੰਚਿਆ ਸੀ ਘਰ, ਉਹਨਾਂ ਨੇ ਵੀ ਭੈਣ ਨੇ ਆਪਦੀ ਮੁਸੀਬਤ ਦੱਸੀ ਆਪਾਂ ਨੂੰ, ਕਹਿੰਦਾ ਵੀ ਸਾਡੇ ਵੀ ਘਰ ਦਾ ਕਾਫੀ ਨੁਕਸਾਨ ਹੋ ਗਿਆ ਵੀ ਉਹਨਾਂ ਦਾ ਵੀ ਘਰ ਦੇ ਕਮਰੇ ਕੁਮਰੇ ਇੱਧਰੋਂ ਆਹ ਕਮਰਾ ਨਾਲ ਨਾਲੋਂ ਬਹਿ ਗਿਆ ਤੇ ਆਹ ਵੇਖੋ ਹੋਇਆ ਪਿਆ ਨੁਕਸਾਨ। ਤੇ ਬਾਕੀ ਦਿਖਾਉਣੇ ਆ ਤੁਹਾਨੂੰ। ਆਹੀ ਬਸ ਵਿਚਾਰਿਆਂ ਨੇ ਆਪਦੀ ਮਿਹਨਤ ਕਰਕੇ ਇੱਕ ਕਮਰਾ ਪਾਇਆ ਸੀ, ਉਹ ਵੀ ਸਾਰਾ ਚੋਈ ਜਾਂਦਾ। ਤੇ ਦਿਖਾਉਣੇ ਤੁਹਾਨੂੰ ਵੀਡੀਓ, ਇੱਕ ਮਿੰਟ। ਆਹ ਇੱਕ ਆਹ ਕਮਰਾ ਸੀਗਾ, ਕਮਰਾ ਸਾਰਾ ਉਹਨਾਂ ਦਾ ਦਿਖਾਉਣੇ ਤੁਹਾਨੂੰ ਬੈਠਾ ਪਿਆ। ਨੁਕਸਾਨ ਬਈ ਕਿੰਨਾ ਕੁ ਜਾਣੀ ਕਿ ਹੋ ਗਿਆ?
ਕਾਫੀ ਹੋਇਆ ਵੀਰੇ।
ਤੁਹਾਡਾ ਕਮਰਾ ਜਮਾਂ ਡਿੱਗਣ ਕਿਨਾਰਾ, ਤੁਹਾਡਾ ਕਿ ਸਿਰਫ ਉਹੀ ਇਕੱਲਾ ਕਮਰਾ ਉੱਥੇ ਹੀ ਤੁਸੀਂ ਮੰਨ ਲਓ ਆਪਦਾ ਹਨਾ?
ਹਾਂਜੀ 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 ਉਹ ਇੱਕ ਹੀ, ਉਹ ਉਹਦੇ ਚ ਵੀ ਹੁਣ ਉਹ ਵੀ ਚੋਈ ਜਾਂਦਾ।
ਹਾਂ, ਉਹ ਵੀ ਚੋਈ ਜਾਂਦਾ ਸਾਰਾ।
ਹਾਂਜੀ।
ਤੇ ਇਧਰੋਂ ਸਾਰਾ ਤੁਹਾਡਾ ਇੱਧਰ ਵੀ ਲੈਂਟਰੀਨ ਵੀ ਬਹਿ ਗਈ ਹਨਾ, ਤੁਸੀਂ ਦੱਸੀ ਜਾਂਦੇ ਸੀਗੇ।
ਸਾਰਾ ਕੁਛ ਹੀ ਬਸ। ਹਾਂਜੀ ਹਾਂਜੀ ਹਾਂਜੀ।
ਤੇ ਬੱਚਿਆਂ ਦਾ ਔਖਾ ਹੋ ਜਾਂਦਾ ਹਨਾ, ਤੁਹਾਨੂੰ ਪਤਾ ਛੋਟੇ ਬੱਚੇ ਆਵੇ ਨਾਲ ਵੇਖੋ ਖੜ੍ਹੇ, ਤੇ ਔਖਾ ਹੋ ਜਾਂਦਾ ਥੋੜ੍ਹਾ ਜਿਹਾ।
ਹਾਂਜੀ, ਛੋਟੇ ਛੋਟੇ ਬੱਚੇ।
ਵੀ ਆਪਾਂ ਤਾਂ ਇਹੀ ਆਨੇ ਆ ਭਰਾਵਾਂ ਨੂੰ ਵੀ ਮਦਦ ਕਰੋ, ਕਿਉਂਕਿ ਤਕੜੇ ਤਾਂ ਹਰੇਕ ਹੀ ਬਾਂਹ ਫੜ ਲੈਂਦਾ ਕਿ ਬਈ ਜੇ ਗਰੀਬ ਨਾਲ ਖੜਾਂਗੇ ਤਾਂ ਫੇਰ ਹਨਾ। ਤੇ ਆਹ ਵੇਖੋ ਸਾਰਿਆਂ ਦਾ ਵਿਚਾਰਾ ਡੈਗ ਸੀਗਾ, ਸਾਰਾ ਬਹਿ ਚੁੱਕਿਆ ਇਹ, ਸਾਰਾ ਬਹਿ ਕੇ। ਤੇ ਆਹ ਵੇਖੋ ਨਾਲ ਕਮਰੇ ਦੇ ਕਮਰਾ ਵੀ ਪਟਣਾ ਸਟਾਰਟ ਹੋ ਗਿਆ, ਇਹ ਵੀ ਕਮਰਾ ਡਿੱਗ ਪੈਣਾ। ਉਹ ਉਹੀ ਕਮਰਾ, ਉੱਥੇ ਸਿਲੰਡਰ ਵਗੈਰਾ ਉਹਦਾ ਸਾਰਾ ਕੁਛ ਰੱਖੀ ਬੈਠੇ ਆ ਇਹ। ਇੱਥੋਂ ਆਹ ਸਮਾਨ ਨਾਲ ਨਾਲੋਂ ਸਾਰਾ ਡੈਗ ਸੀਗਾ, ਉਹ ਤੁਸੀਂ ਵੇਖ ਹੀ ਰਹੇ ਹੋ, ਸਾਰਾ ਉਹ ਬਹਿ ਗਿਆ ਥੱਲੇ। ਤੇ ਉਹ ਕੰਧ ਜਿਹੜੀ ਆ ਉਹ ਪਰਾਂ ਨੂੰ ਡਿੱਗ ਪੈਣੀ ਆ। ਅਗਲਾ ਸਾਰਾ ਵੇਖ ਲਓ, ਹੁਣ ਦੇ ਟਾਈਮ 'ਚ ਵੇਖੋ ਆਪਾਂ ਨੂੰ ਤਾਂ ਘਰ ਪਾਉਣਾ ਇੰਨਾ ਔਖਾ ਲੱਗਦਾ, ਕੰਧ ਕੱਢਣੀ ਵਿਚਾਰਿਆਂ ਨੂੰ ਕਿੰਨੀ ਔਖੀ ਹੈ ਨਾ। ਸੀਮੈਂਟ ਵਗੈਰਾ ਲਾ ਲਓ ਕਿ ਰੇਤਾ ਕਿੰਨਾ ਮਹਿੰਗਾ ਹੈ ਨਾ। ਤੇ ਪਤਾ ਹੀ ਹੈ, ਭਰਾਵਾਂ ਦੀ ਮਦਦ ਕਰੋ ਜ਼ਰੂਰ ਜਿੰਨਾ ਹੋ ਸਕਦਾ। ਤੇ ਆਪਣਾ ਤਾਂ ਇੱਕ ਛੋਟੀ ਜਿਹੀ ਵੀਡੀਓ ਪਾਉਣ ਦਾ ਮੰਤਵ ਆ ਵੀ ਇਹਨਾਂ ਦੀ ਮਦਦ ਕਰੋ। ਤੇ ਵਿਚਾਰਿਆਂ ਦਾ ਨੁਕਸਾਨ ਵੇਖ ਲਓ ਤੁਹਾਡੇ ਸਾਹਮਣੇ ਹੀ ਆ। ਤੇ ਕੋਈ ਇਹਨਾਂ ਦੇ ਉਹ ਨਹੀਂ, ਗੇਟ ਨਹੀਂ ਲੱਗੇ ਵਿਚਾਰਿਆਂ ਦੇ, ਸਭ ਉਹ ਉਹ ਪਾਈ ਵੀ ਆ, ਕੱਪੜਾ ਜਿਹਾ ਪਾਇਆ ਪਿਆ ਵੈਸੇ, ਤੇ ਉਹਦੇ ਕਰਕੇ ਵੀ ਤੁਸੀਂ ਕਿੰਨਾ ਨੁਕਸਾਨ। ਤੇ ਆਹ ਇਹਨਾਂ ਦਾ ਕਮਰਾ ਬਸ ਇੱਕ ਹੀ, ਇਹਦੇ ਵਿੱਚ ਹੀ ਸਾਰਾ ਕੁਛ ਰੱਖਿਆ ਹੋਇਆ ਇਹਨਾਂ ਦਾ। ਆਹ ਇਹਨਾਂ ਦਾ ਕਮਰਾ, ਇੱਥੇ ਵੀ ਵੇਖੋ ਵਿਚਾਰੇ ਸਾਰਾ ਕੁਛ ਰੱਖੀ ਬੈਠੇ ਆ। ਤੇ ਉਹ ਵੀ ਆਹ ਵੇਖੋ ਤੁਸੀਂ, ਇੱਥੇ ਹੀ ਆ, ਇੱਕ ਬੈੱਡ ਇਹਨਾਂ ਦੇ ਉਧਰ ਲੱਗੇ ਸੀ। ਤੇ ਉਹ ਵੇਖੋ ਕਮਰਾ ਤਾਂ ਉਹ ਸਟਾਰਟਿੰਗ, ਉਹ ਵੇਖੋ ਉਧਰ ਤਰੇੜਾਂ ਪੈ ਗਈਆਂ ਕਮਰੇ ਨੂੰ। ਅੱਜ ਟਾਈਮ ਦੱਸੋ ਤੇ ਵੀਰੇ ਘਰ ਪਾਉਣਾ ਯਾਰ ਕਿੰਨਾ ਔਖਾ ਲੱਗਦਾ ਹਨਾ। ਤੇ ਆਹ ਵੇਖੋ ਸਾਰਾ ਸਲਾਬ ਨਾਲ ਪੱਖਾ ਛੱਡ ਗਿਆ ਤੇ ਸਾਣਾ ਵੇਖੋ ਸਾਰਾ ਪੜਦਾ ਜਾਂਦਾ ਵਿਚਾਰਿਆਂ ਦਾ, ਸਾਰਾ ਏ ਟੂ ਜ਼ੈਡ ਇੱਥੋਂ ਲੈ ਕੇ ਉਹ ਤੱਕ ਸਾਰਾ ਪਟਣਾ ਸਟਾਰਟ ਹੋ ਗਿਆ। ਉਹ ਮੀਂਹ ਨਾਲ ਵੀ ਪਾਣੀ ਉੱਤੇ ਖੜ੍ਹ ਗਿਆ ਛੱਤਾਂ ਦੇ, ਤੇ ਨੁਕਸਾਨ ਆ ਵੇਖੋ ਵਿਚਾਰਿਆਂ ਦਾ। ਤੇ ਆਪਾਂ ਤਾਂ ਇੱਕ ਛੋਟੀ ਜਿਹੀ ਬੇਨਤੀ ਕਰਦੇ ਹਾਂ ਬਈ ਭਰਾਵਾਂ ਦੀ ਮਦਦ ਕਰੋ ਹੈ ਨਾ, ਤੇ ਨੁਕਸਾਨ ਕਿਸੇ ਦਾ ਨਾ ਹੋਵੇ, ਤੇ ਜ਼ਰੂਰ ਮਦਦ ਕਰਿਓ ਬਾਈ, ਠੀਕ ਆ। ਹਾਂ ਬਾਈਆਂ ਦਾ ਘਰ ਆ ਤੇ ਆ ਬਾਈ ਕੰਮ ਕਰਦਾ, ਦਿਹਾੜੀ ਵਾਲਾ ਬੰਦਾ ਵਿਚਾਰਾ, ਕਿੰਨਾ ਕੁ ਤੁਹਾਨੂੰ ਪਤਾ ਦਿਹਾੜੀ 'ਤੇ ਬੰਦਾ ਕਿੰਨਾ ਕੁ ਕਮਾ ਲੈਂਦਾ। ਤੇ ਆਏ ਸੀ ਇਹਨਾਂ ਦਾ ਵਿਚਾਰਿਆਂ ਦਾ ਛੋਟਾ ਜਿਹਾ ਘਰ ਆ। ਤੇ ਸਾਰੇ ਭਰਾਵਾਂ ਨੂੰ ਬੇਨਤੀ ਆ ਵੀ ਮਦਦ ਜ਼ਰੂਰ ਕਰੋ ਇਹਨਾਂ ਦੀ, ਠੀਕ ਆ।